ਲੈ ਵੀ ਮਿੱਤਰੋ, ਧੋਤਾ। ਉਹ ਆ ਗਿਆ ਟਰੈਕਟਰ ਵੀ। ਮਸ਼ੀਨ ਆਪਾਂ ਪਾ ਲਈ। ਹਾਂ ਵੀ ਮਿੱਤਰੋ, ਬੀਜੀ ਜਾਂਦੇ ਆ ਵਧੀਆ। ਚਲੋ ਤੁਹਾਨੂੰ ਉਹ ਆ ਗਈ ਮਸ਼ੀਨ। ਚਲੋ ਬਾਬਾ ਮਿਹਰ ਕਰੇ, ਵਢਾਈ ਫੇਰ ਸ਼ੁਰੂ। ਵਾਹ ਜੀ ਵਾਹ, ਆਪਾਂ ਤਾਂ ਖੜਾਤਾ ਟਰੈਕਟਰ ਆ ਦੇ ਸਾਹਮਣੇ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਨਵੀਂ ਵੀਡੀਓ ਦੇ ਵਿੱਚ ਸਵਾਗਤ ਤੁਹਾਡਾ ਸਭ ਦਾ। ਸਵਾਗਤ ਤੁਹਾਡਾ ਸਭ ਦਾ ਸਵਾਗਤ। ਬਸ ਸਵਾਗਤ ਕਰਨਾ ਜੀ। ਉਹ ਟਾਇਰ ਵਲੌਗ ਤਾਂ ਚੱਲ ਬਹੁਤ ਲੇਟ ਪੈਣਾ ਵਾ। ਉਹ ਟਾਇਰ ਅੱਜ ਹੈਗੀ ਤਰੀਕ ਸਤਾਈ, ਕੱਲ ਛੱਬੀ ਤਰੀਕ ਨੂੰ ਮੈਂ ਫੋਰ ਸੇਲ ਤੇ ਲਾਤੇ। ਜੇ ਤਾਂ ਇੱਥੇ ਬੈਗ ਗਏ ਉਹ ਵੀ ਠੀਕ ਆ। ਆ ਮਤਲਬ Instagram ਤੇ ਪਾਈ ਸੀਗੀ ਸਟੋਰੀ, Snapchat ਤੇ ਵੀ ਛੱਡਤੀ ਸੀ, ਜੇ ਤਾਂ ਉੱਥੇ ਬੈਗ ਗਏ ਤਾਂ ਵੀ ਠੀਕ ਆ। ਨਹੀਂ ਆਪਾਂ ਇਹ ਵਿੱਚ ਕਟਾ ਕੇ ਦੂਏ ਟਾਇਰ ਲਿਆਉਣੇ ਆ। ਤੁਹਾਡੇ ਵਲੌਗ, ਮੈਂ ਵਲੌਗ ਪਾਇਆ ਸੀ ਨਾ ਉਹਦੇ ਪਿੱਛੇ ਟੀ ਗੁੱਡੀ ਤੇ, ਇਹਦੇ ਚੋਂ ਇੱਕ ਡਿਸਾਈਡ ਕਰਨ ਨੂੰ ਕਿਹਾ ਸੀ, ਵੱਧ ਕਮੈਂਟ ਟੀ ਗੁੱਡੀ ਤੇ ਆਈ ਸੀਗੇ, ਤਾਂ ਕਰਕੇ ਆਪਾਂ ਟੀ ਗੁੱਡੀ ਪਾ ਆਣੇ ਆ। ਇਹ ਬਹੁਤ ਟਾਈਮ ਪਾਲੇ ਚੱਲ, ਆਪਾਂ ਸਾਲ ਹੋ ਚੱਲਿਆ। ਆਹ ਕਣਕ ਬੀਜ ਕੇ ਆਪਾਂ ਟਾਇਰ ਪਵਾ ਕੇ ਲੈ ਕੇ ਆਏ ਸੀ, ਸਾਲ ਹੋਇਆ ਨਹੀਂ ਹਲੇ, ਸਾਲ ਹੋ ਜੂ ਮਹੀਨੇ ਕੁ ਤੱਕ, ਤੇ ਹੁਣ ਪਵਾ ਕੇ ਲੈ ਕੇ ਆਏ ਸੀਗੇ। ਸੋ ਹੁਣ ਆਪਾਂ ਲਾਤੇ ਸੇਲ ਤੇ ਆ। ਸ਼ਾਇਦ ਤੱਕ ਜਦੋਂ ਤੱਕ ਆਹ ਵੀਡੀਓ ਪੈਣੀ ਆ, ਮੈਨੂੰ ਲੱਗਦਾ ਇਹ ਨਹੀਂ ਪਤਾ ਵੀ ਟਾਇਰ ਲਿਆ ਕੇ ਆਪਾਂ ਕੱਸ ਵੀ ਦਈਏ, ਬਾਕੀ ਕੁਛ ਪਤਾ ਨਹੀਂ, ਤੁਹਾਨੂੰ ਪਤਾ ਹੀ ਆਪਾਂ ਕਿੰਨੇ ਵਿਹਲੇ ਆ। ਕੱਲ ਵੀ ਇਹਦੇ ਟਾਇਰ ਬਦਲਣ ਲੱਗੇ ਸੀ, ਆਹ ਟਾਇਰ ਦਬੜੀ ਨੂੰ ਪਾਉਣ ਲੱਗੇ ਸੀਗੇ, ਦਬੜੀ ਵਾਲੇ ਨੂੰ ਪਾਉਣ ਲੱਗੇ ਸੀ, ਪਰ ਨਾ ਵਿਚਰ ਕੇ ਪਾਏ ਨਹੀਂ ਆਪਾਂ। ਤੇ ਅੱਜ ਹੈਗੀ ਆ ਸਤਾਈ ਤਰੀਕ, ਆਪਾਂ ਪਰਸੋਂ ਆਲੂ ਬੀਜੇ ਸੀਗੇ ਤੇ ਇੱਕ ਦਿਨ ਦਾ ਵਿੱਚ ਗੈਪ ਸੀ। ਅੱਜ ਫੇਰ ਮਸ਼ੀਨ ਆਪਣੇ ਕੋਲੇ ਆ, ਟਰਾਲੀ ਬਾਹਰਲੇ ਘਰ ਭਰੀ ਜਾਂਦੇ ਆ ਬਈ। ਇਹ ਇਹਦੇ ਪਿੱਛੇ ਆਹ ਰੋਟਾਵੇਟਰ ਕੱਢ ਕੇ ਪਾਈਏ ਟਰਾਲੀ ਤੇ ਮਸ਼ੀਨ ਪਾਵਾਂਗੇ ਹੋਰ ਟਰੈਕਟਰ ਪਿੱਛੇ। ਗਰਮ ਕਰਤਾ ਟਰੈਕਟਰ, ਹੁਣ ਇਹ ਵੀ ਗਰਮ ਕਰਨੇ ਪੈਂਦੇ ਆ ਮਾੜੇ ਮਾੜੇ, ਠੰਡਾ ਜਿਹਾ ਮੌਸਮ ਹੋ ਗਿਆ, ਸਟਾਰਟ ਕਰਕੇ ਛੱਡਣੇ ਪੈਂਦੇ ਆ ਕੁਛ ਟਾਈਮ। ਰੂਟਰ ਬੂਟਰ ਕੱਢੀਏ ਆਪਾਂ। ਵਾਹਿਗੁਰੂ, ਰੋਟਾਵੇਟਰ ਕੱਢ ਕੇ ਟਰਾਲੀ ਭਾਈਏ ਕਰਾਂ ਇਹਦੇ ਵਿੱਚ। ਪਹਿਲਾਂ ਤਾਂ ਮੈਂ ਸੋਚਿਆ, ਮੈਂ ਕਿਹਾ ਟਰੈਕਟਰ ਧੋਈਏ ਯਾਰ ਅੱਜ, ਬਾਹਲਾ ਗੰਦਾ ਹੋਇਆ ਪਿਆ ਵਾ। ਗੰਦਾ ਹੋਣਾ ਕਿੰਨੇ ਦਿਨਾਂ ਦਾ ਚੱਲੀ ਜਾਂਦਾ, ਧੋਤਾ ਧਾਤਾ ਤਾਂ ਹੈ ਹੀ ਨਹੀਂ। ਚੱਲ ਧੋਣਾ ਹੁੰਦਾ ਵੀ ਕੀ ਆ, ਉਹੀ ਬਾਹਲਾ ਗੰਦਾ ਜਿਹਾ ਲੱਗੀ ਜਾਂਦਾ। ਮੈਂ ਕਿਹਾ ਅੱਜ ਇਹਦਾ ਕੰਮ ਕੋਈ ਨਹੀਂ, ਸਾਈਡ ਤੇ ਖੜਨਾ ਇਹਨੇ ਟਰਾਲੀ ਪਾ ਕੇ ਤੇ ਇਹਦੇ ਨਾਲ ਆਲੂ ਬੀਜਣੇ ਸੀ, ਜੇ ਕਿਤੇ ਉਹ ਟਾਇਰ ਫਿੱਟ ਆ ਜਾਂਦੇ। ਉਹ ਪਿਆ ਸਾਹਮਣੇ, ਚੱਲ ਕੋਈ ਨਹੀਂ, ਨਹੀਂ ਆਏ ਕੋਈ ਨਹੀਂ, ਚੱਲ ਚੱਲੀ ਜਾਂਦਾ ਕੰਮ। ਤੇ ਚਲੋ ਟਰੈਕਟਰ ਧੋਈਏ ਆਪਾਂ ਅੱਜ, ਪਾਣੀ ਲੰਘਾਈਏ। ਆਈ ਨਹੀਂ ਪਾਣੀ। ਓਹੋ, ਇੱਕ ਤਾਂ ਠੰਡ ਹੋ ਗਈ, ਪੈਪ ਉਹ ਲੱਗਣ ਲੱਗ ਗਈ, ਆਹ ਦੇ ਮੂਹਰੋਂ ਉਹ ਹੋਈ ਜਾਂਦੀ ਹੈ ਫੂਪੜਿਆਂ ਦੇ। ਵਾਹ ਜੀ ਵਾਹ, ਚਲੋ ਧੋਈਏ ਇਹਦੇ, ਕੱਪੜਾ ਕੁੱਪੜਾ ਮਾਰਦੇ ਆ, ਫਿਰ ਚੱਲਦੇ ਆ ਟਰਾਲੀ ਟਰੂਲੀ ਪਾਉਂਦੇ ਆ। ਹੈਗਾ ਹਾਲੇ ਟਾਈਮ ਆਪਣੇ ਕੋਲ ਅੱਧਾ ਪੌਣਾ ਘੰਟਾ, ਮੈਂ ਤਾਂ ਹੀ ਲੱਗ ਗਿਆ ਕਿਉਂਕਿ ਉਹ ਰਿਓ ਪਾਈ ਜਾਂਦੇ ਆ ਬੰਦੇ ਖੇਤ, ਟਰਾਲੀ ਲੋਡ ਕਰੀ ਜਾਂਦੇ ਆ, ਇੱਕ ਥੋੜੀਆਂ ਬੋਰੀਆਂ ਰਹਿੰਦੀਆਂ। ਮੈਂ ਕਿਹਾ ਜਦ ਤੱਕ ਵਿਹਲੇ ਆ। ਲੈ ਵੀ ਮਿੱਤਰੋ, ਧੋਤਾ, ਟਾਇਰਾਂ ਨੂੰ ਬਾਹਲਾ ਗਾਰਾ ਗੁਰਾ ਲੱਗਿਆ ਪਿਆ, ਇਹਦੇ ਗਾਰੇ ਗਾਰਾ ਆਇਆ ਪਿਆ ਥੱਲੇ।
ਹੁਣ ਸਾਫ ਸਾਫ ਹੋ ਗਿਆ ਸਾਰੇ ਕਿਤੇ, ਮੈਟ ਸ਼ੋਸ਼ਾ ਤੇ ਮੈਟ ਮੱਡ ਗਾਡਾਂ ਦੇ ਅੰਦਰ ਗਾਰਾ ਗੂਰਾ, ਸਾਰੇ ਕਿਤੇ ਗਾਰਾ ਹੀ ਗਾਰਾ ਸੀ। ਟਾਇਰ ਵੀ ਕਾਲੇ ਕਾਲੇ ਹੋਏ ਪਏ। ਤੇ ਦੇਖੋ ਧੂੰਆਂ ਨਿਕਲਦਾ ਇੱਧਰ। ਉਹ ਹਲੇ ਤਾਂ ਦੋ ਮਿੰਟ ਹੀ ਸਟਾਰਟ ਕੀਤਾ ਸੀ, ਤੁਹਾਨੂੰ ਦਿਖਦੇ ਨਹੀਂ। ਅਗਨੀ ਗਾਰੇ ਛਿੱਟੇ ਜਿਹੇ ਪਏ ਪਏ ਆ। ਆਹ ਤਾਂ ਸਲਾਂਸਰ ਯਾਰ ਸੱਤਿਆਨਾਸ਼ ਮਾਰ ਗਿਆ ਇੱਥੇ। ਹਲਵਾਰਾ ਫੀਟ ਵਾਲੇ ਸਲਾਂਸਰ, ਇਹਦੇ ਨਾਲ ਯਾਰ ਬੈਂਡੀ ਛੋਟੀ ਹੁੰਦੀ ਆ, ਨਵੇਂ ਮਾਡਲਾਂ ਦੀ ਬੈਂਡੀ ਇੱਥੇ ਆਉਂਦੀ, ਉਹ ਲਿਆ ਕੇ ਲਾਵਾਂਗੇ। ਕਰਾ ਦਾ ਕੰਪਾਊਂਡ ਕੰਪਾਊਂਡ ਲੋਟ ਆਜੂ, ਸਟਿੱਕਰ ਨਵਾਂ ਲਾ ਦਾਂਗੇ। ਉਹ ਵੀ ਹੁਣ ਮਾੜੇ ਮਾੜੇ ਫਿੱਦੇ ਜਿਹੇ ਹੋ ਚੱਲੇ, ਹੁਣ ਹੋ ਚੱਲੇ, ਪਹਿਲਾਂ ਨਹੀਂ ਸੀ ਹੋਏ। ਮਾੜਾ ਜਿਹਾ ਸਟਿੱਕਰ ਲਾਇਆ ਹੋ ਗਿਆ, ਚੱਲ ਲਾ ਦਾਂਗੇ, ਚੱਲ ਕੋਈ ਨਹੀਂ। ਬਾਕੀ ਠੀਕ ਆ, ਧੋਤਾ, ਰੋਟੀ ਰੂਟੀ ਖਾ ਕੇ ਤੁਰਦੇ ਆ ਉਧਰ ਨੂੰ, ਟਰੈਕਟਰ ਲਈ ਪਾਉਂਦੇ ਆ, ਮਸ਼ੀਨ ਮਸ਼ੂਨ ਪਾਉਂਦੇ ਆ, ਫਿਰ ਕਰਦੇ ਆ ਕੰਮ ਸ਼ੁਰੂ। ਓਏ ਮਤਲਬ ਟਾਈਮ ਅਸੀਂ ਅੱਜ ਵੀ ਲੇਟ ਕਰ ਲਿਆ, ਦਸ ਸਵਾ ਦਸ ਹੋ ਗਏ। ਸਿੰਘ ਸਾਹਿਬ ਵੀ ਆਉਂਦੇ ਆ ਦੂਆ ਟਰੈਕਟਰ ਲਈ, ਕੱਢੇ ਨਹੀਂ ਕਰਵਾਉਣੇ। ਮਸ਼ੀਨ ਪਾਉਂਦੇ ਆ ਅੱਜ, ਹੌਲਣ ਪਿੱਛੇ ਬੀਜਾਂਗੇ। ਇਹ ਦੂਜਾ ਵਾ, ਕੀ ਆ ਨਾਮ ਇਹਦਾ, ਛੱਤੀ ਸੌ ਦੋ। ਤੇ ਇਹਦੇ ਵੀ ਟਾਇਰ ਚੌਦਾਂ ਦੇ ਆ। ਟਾਇਰ ਵੱਡੇ ਕੰਮ ਨਹੀਂ ਦਿੰਦੇ ਪੰਦਰ ਦੇ, ਕੰਮ ਘੱਟ ਦਿੰਦੇ ਆ, ਖਜਾਈ ਖਚੂਈ ਦਾ ਕੰਮ ਦਿੰਦੇ ਆ। ਛੋਟੇ ਟਾਇਰ ਵਾਲੇ ਕੰਮ ਆ ਰਹੇ ਅੱਜ ਕੱਲ। ਉਹ ਵਾਹ, ਆਹ ਕੰਮ ਬਹੁਤ ਪੂਰਾ ਵਧੀਆ ਯਾਰ। ਟੈਂਕੀ ਫੁੱਲ ਮਿਲ ਗਈ, ਢੱਕਣ ਤੱਕ ਹੋਊਗੀ ਆ ਜਿਹੜੇ ਹਿਸਾਬ ਦਾ ਉਹ ਆ। ਆਪਾਂ ਟੈਂਕੀ ਫੁੱਲ ਕਰਕੇ ਦੁਬਾਰੇ ਵਾਪਸ ਕਰ ਦੇਣਾ ਵਾ। ਆਹ ਤਾਂ ਬਾਹਲਾ ਗੁੱਡ ਕੰਮ ਆ। ਨਾਲੇ ਭੇਦ ਪੂਰਾ ਜ਼ੀਰੋ ਜ਼ੀਰੋ ਰਹਿ ਜਾਂਦਾ ਵੀ ਓਨਾ ਹੀ ਤੇਲ ਆਇਆ, ਓਨਾ ਹੀ ਤੇਲ ਗਿਆ। ਵਾਹ ਜੀ ਵਾਹ। ਚਲੋ ਜਾ ਕੇ ਮਸ਼ੀਨ ਪਾਉਂਦੇ ਆ ਆਲੂ ਵਾਲੀ, ਕੰਮ ਕਰਦੇ ਆ ਸ਼ੁਰੂ। ਚੱਲ ਦਸ ਵਜੇ ਕੋਈ ਨਿਬੜ ਜਾਣਾ, ਇੰਨਾ ਵੀ ਨਹੀਂ ਹੈਗਾ ਅੱਜ, ਜਿੰਨੇ ਕੁ ਬੀਜਣ ਵਾਲੇ ਆ ਬੀਜੇ ਜਾਣੇ ਅੱਜ। ਨਾਲ ਹੀ ਅੱਜ ਦੇਖਦੇ ਆ ਝੋਨਾ ਹੀ ਵੱਢਾਂਗੇ ਸ਼ਾਇਦ। ਰਬੜੀ ਦਾ ਵੱਢਣਾ, ਟਰਾਲੀ ਪਾਈ ਖੜਾ ਉੱਥੇ, ਉਹਦਾ ਲੱਗਣ ਲੱਗੀ ਆ ਮਸ਼ੀਨ, ਉਹਦੇ ਪੌਣੇ ਘੰਟੇ ਲੱਗ ਜੂ ਬਸ। ਆਹ ਵੇ ਖੜੀ ਟਰਾਲੀ, ਵੱਢਣ ਲੱਗ ਗਿਆ ਦਬੜਿਆ ਝੋਨਾ ਅੱਜ। ਉਹ ਆ ਗਿਆ ਟਰੈਕਟਰ ਵੀ। ਮਸ਼ੀਨ ਆਪਾਂ ਪਾ ਲਈ ਤੇ ਚਲੇ ਹੌਲੀ ਹੋਈ ਆ ਮਸ਼ੀਨ, ਟਰੈਕਟਰ ਟਾਇਰ ਚੱਕ ਨਹੀਂ ਰਿਹਾ ਜਮਾਂ ਵੀ ਮੂਹਰੋਂ। ਭਰ ਕੇ ਦੇਖਾਂਗੇ, ਜੇ ਇਹਨੇ ਟਾਇਰ ਮਾੜੇ ਮੋਟੇ ਚੱਕੇ ਟਰੈਕਟਰ ਨੇ, ਫਿਰ ਬੇੜ ਪਏ ਆ, ਬੇੜ ਟੰਗ ਦਾਂਗੇ ਮੂਹਰੇ ਕਿਸੇ ਹਿਸਾਬ ਨਾਲ। ਵੈਸੇ ਤਾਂ ਮੈਨੂੰ ਲੱਗਦਾ ਨਹੀਂ ਲੋੜ ਹੈਗੀ ਆ, ਕਿਉਂ ਮੇਰੇ ਚੁੱਲ੍ਹਾ ਹੈਗਾ ਉਹਦੇ ਹੈਗਾ ਇਹਦੇ ਮੂਹਰੇ ਬੇਟ। ਇਹ ਵੀ ਆਲੂ ਲਈ ਬੀਜਦੇ ਹੁੰਦੇ ਆ, ਬੀਜ ਜਾਣੇ ਨੇ ਵਧੀਆ ਹੀ, ਮੈਨੂੰ ਲੱਗਦਾ ਨਹੀਂ ਲੋੜ ਪਊ। ਐ ਚੂਰਾ ਮਾਰਦਾ ਖੜਾ। ਚਲੋ ਪਹੁੰਚੀਏ ਖੇਤ ਆਪਾਂ। ਇੱਕ ਤਾਂ ਹੁਣ ਇਹਦੇ ਹੱਥ ਟਿਕਾਉਣਾ। ਉਹ ਦਿਨ ਪਤੰਦਰ ਦਾ ਮਸਾਂ ਬਾਰਾਂ ਟਰੈਕ ਤੇ ਹੱਟ ਗਿਆ ਸੀਗਾ, ਅੱਜ ਉਹ ਵਿਹਲਾ ਨਹੀਂ। ਤੇ ਚੱਲ ਪੈ ਜੂ ਭੇਤ। ਇੱਕ ਦੋ ਦਸ ਕੁ ਗੇੜੀ ਖਰਾਬ ਹੁੰਦੇ ਹੁੰਦੇ ਆ ਮੂਹਰੇ ਵਾਲੇ, ਉਦੋਂ ਦਸ ਕੁ ਗੇੜੀ ਖਰਾਬ ਕੀਤੇ ਸੀਗੇ, ਜਾਨੂੰ ਭੇਤ ਪੈ ਗਿਆ ਟਰੈਕਟਰ ਦਾ ਤੇ ਕੰਮ ਸੈੱਟ ਆ ਗਿਆ। ਅੱਜ ਵੀ ਉਵੇਂ ਚੱਲ ਦੋ ਤਿੰਨ ਗੇੜੇ ਖਰਾਬ ਹੋ ਜਾਣਗੇ, ਹੋਰ ਤਾਂ ਕੀ ਹੈ ਗੱਲ। ਲੈਫਟ ਲੁਫਟ ਤੇ ਆ ਬੰਨੀ ਬੰਨੀ ਜਾਂਦੀ ਆ, ਇੱਕ ਵਾਰ ਹੱਥ ਐ ਟੱਕਦਾ ਟਰੈਕਟਰ ਦੇ, ਹੋਰ ਗਾਉਣੀ ਪਹਿਲਾਂ ਪਹਿਲਾਂ ਜਦੋਂ ਚਲਾਉਂਦੇ ਆ। ਇਹ ਮੈਂ ਘੱਟ ਚਲਾਇਆ ਹਾਲੈਂਡ ਦਾ ਯਾਰ, ਬਹੁਤ ਘੱਟ ਚਲਾਇਆ ਹਲੇ। ਫਾਰਮ ਟਰੈਕ ਚੱਲ ਹੰਮੇ ਵਾਲਾ ਆਪਣੇ ਕੋਲ ਹੀ ਹੁੰਦਾ, ਜੌਨੀ ਦਾ ਚੱਲ ਚਲਾਉਣੀ ਰਹਿੰਦੇ ਆ, ਇਹਦੇ ਹੱਥ ਬਾਹਲਾ ਘੱਟ ਗਿਆ ਹੋਇਆ। ਚੱਲ ਟਿਕ ਜੂ, ਗੱਲ ਕਿਹੜੀ ਹੈ।
ਮੈਨੂੰ ਸੀਗਾ ਲੋਟ ਆਜੂ ਕਿਉਂਕਿ ਆ ਕਾਫੀ ਹੈਵੀ ਹੁੰਦਾ, ਪਰ ਚੱਕਿਆ ਜਾ ਰਿਹਾ, ਵੀ ਖਾਲੀ ਆ ਨਾ। ਤੇ ਦੇਖ ਲੈਂਦੇ ਆ ਭਰ ਕੇ ਪਤਾ ਲੱਗੂ। ਵੈਸੇ ਬੋਰੀਆਂ ਚਾਰ ਪੰਜ ਬੋਰੀਆਂ ਪੈ ਜਾਣੀਆਂ ਹੁੰਦੀਆਂ ਨੇ। ਖੇਤ ਪੋਲੇ ਹੁਣ ਮੈਂ ਕਲਾ ਛੱਡਿਆ, ਟਾਇਰ ਚੱਕਿਆ ਨੇ। ਦੇਖ ਲੈਂਦੇ ਆ, ਧਰ ਦਾਂਗੇ ਪਲੇਟਾਂ ਕਿਤੇ ਇੱਥੇ ਧਰੀਆਂ ਜਾਣੀਆਂ ਐ, ਪਿਆਰ ਜਿਹੇ ਨਾਲ ਟਕਾ ਦਾਂਗੇ, ਟਕਾਉਣੀਆਂ ਹੋਈਆਂ ਨਹੀਂ। ਚੱਲੀ ਗਿਆ ਚੱਲੀ ਗਿਆ, ਬੋਰੀ ਰੱਖ ਦਾਂਗੇ, ਬੜੀ ਗੱਲ ਆ। ਬਸ ਉਹ ਜਿਹੜਾ ਆਪਾਂ ਉਦਣ ਬੀਜ ਕੇ ਗਏ ਸੀ ਉਹਦੇ, ਉਹ ਤਾਜ਼ਾ ਤਾਜ਼ਾ ਖੇਤ ਵਾਹ ਕੇ ਨਾਲ ਹੀ ਬੀਜੇ ਇਹਨੂੰ। ਹੁਣ ਦੋ ਦਿਨ ਹੋ ਗਏ, ਤਿੰਨ ਦਿਨ ਹੀ ਹੋ ਗਏ ਬਾਈ ਨੂੰ ਸੱਚ, ਕੱਲ ਦਾ ਪਰਸੋਂ ਦਾ ਚੌਥੇ ਵਾਹਿਆ ਜੀ ਆਪਾਂ ਇਹ। ਬੈ ਠੀਕ ਆ, ਪੋਲਾ ਪਿਆ ਖੇਤ, ਵਧੀਆ ਬਣ ਜਾਣਾ। ਉਧਰਲਾ ਆਪਾਂ ਕੱਲ ਹੀ ਵਾਹਿਆ ਵਾ, ਇਦੋਂ ਬਾਅਦ ਬੀਜਣਾ। ਇੱਥੇ ਰਿਓ ਪਾਇਆ ਪਿਆ ਵਾ ਸਾਰਾ, ਕੱਲ ਬੰਦਿਆਂ ਨੇ ਪਤਾ ਸੀਗਾ, ਤੇ ਉਧਰ ਪੈ ਜੂਗਾ ਹੁਣ ਅੱਜ। ਆਹ ਰੇ ਪਈਏ ਚੱਕਦਾ ਐ ਬਾਪੂ, ਆਹ ਟਰਾਲੀ ਸਲਿੱਪ ਦਵਾਈ ਜਾਂਦਾ, ਪਰ ਟਰਾਲੀ ਵੀ ਭਰੀ ਹੋਈ ਆ। ਆਪਣੇ ਦੀ ਟਰਾਲੀ ਉਹੀ ਉਧਰ ਸੀਗੀ ਦਬੜੀ। ਲੈ ਉਹ ਬਸ ਬਸ ਬਸ, ਆਪਣੇ ਟਰਾਲੀ ਨੇ ਦਬੜੀਆਂ ਨੇ ਝੋਨਾ ਵੱਢਣਾ ਸੀਗਾ, ਤਾਂ ਕਰਕੇ ਉਹ ਟਰਾਲੀ ਉਧਰ ਗਈ ਹੋਈ ਆ, ਤਾਂ ਕਰਕੇ ਆਪਾਂ ਚੱਕ ਲਈ ਨਿੱਕੀ ਜਿਹੀ, ਜਿਹਦੇ ਪਲੜ ਵੀ ਨਹੀਂ ਲੱਗਿਆ, ਜਿਹਦਾ ਕੰਮ ਹੀ ਨਹੀਂ ਕੋਈ, ਜਿਹਨੇ ਝੋਨਾ ਹੀ ਨਹੀਂ ਵੱਢਦੇ ਮੈਨੂੰ ਲੱਗਦਾ। ਉਹਦੇ ਪਲੜ ਪੁਲੜ ਕੁਛ ਵੀ ਹੈ ਨਹੀਂ। ਮੈਂ ਚੱਲ ਆਪਾਂ ਦੂਈ ਲੈ ਲੈਣੇ ਆ, ਇਹਨਾਂ ਨਾਲ ਲੱਦਣਾ ਇਹਨਾਂ। ਇਹ ਚੋਕਰੇਸ ਦੇ ਨਹੀਂ ਘੱਟ ਆ ਯਾਰ, ਬੰਦ ਹੋਣ ਯਾਰ ਟਰੈਕਟਰ ਇਹ ਇੱਥੇ ਕਿ ਚਾਹੀਦੀ ਆ ਚੋਕਰੇਸ ਵੀ। ਓਹੋ ਉਹ ਉਹ ਚੱਲ ਸੈੱਟ ਜਾ ਕਰਕੇ ਭਰ ਕੇ ਇਹਨੂੰ ਚਲਾਈਏ ਇੱਕ ਵਾਰੀ। ਚਲੋ ਜੀ ਬੈਕ ਚੱਲਦੇ ਆ। ਆ ਮਸ਼ੀਨ ਭਰ ਲਈ ਫੁੱਲ, ਟਰੈਕਟਰ ਨੇ ਤੁਰੇ ਨਹੀਂ ਮੂਹਰ ਨੂੰ, ਜਮੇ ਹੀ ਨਹੀਂ ਤੁਰਿਆ ਪਤੰਦਰ ਦਾ। ਮੂਹਰੇ ਟਾਇਰ ਚੱਕੀ ਜਾਵੇ, ਪਿੱਛੇ ਮਸ਼ੀਨ ਥੱਲੇ ਲੱਗੀ ਜਾਵੇ। ਬੋਰੀ ਰੱਖਣ ਲੱਗਿਆ, ਮਿੱਟੀ ਦੀ ਬੋਰੀ ਪਈ ਆ ਮੂਹਰੇ, ਰੱਖ ਦਿੰਦੇ ਆ। ਘਾਟਾ ਭਰ ਉਦੋਂ ਵੇਟ ਰੱਖਿਆ ਕਰਕੇ ਕੰਮ ਚੱਲ ਗਿਆ, ਅੱਜ ਹੈ ਨਹੀਂ। ਚੱਲ ਭਾਰ ਰੱਖ ਕੇ, ਬੋਰੀਆਂ ਪਈਆਂ ਇੱਥੇ ਮਿੱਟੀ ਦੀਆਂ, ਉਹ ਭਰ ਕੇ ਚਲਾ ਲੈਣਾ ਕੰਮ ਆਪਾਂ, ਆਪ ਆਪ ਰੱਖ ਕੇ ਚਲਾ ਲੈਣਾ ਕੰਮ। ਬੈਗ ਹੀ ਲੈ ਕੇ ਆਇਆ ਹੁਣ। ਦੇਖੋ ਉਧਰ ਸੱਤਿਆਨਾਸ਼ ਮਾਰਿਆ ਪਹਿਲੇ ਗੇੜੇ ਦਾ ਪਰਾਲੀ ਵਾਲੇ ਦਾ, ਵਿੱਚ ਵਿੱਚ ਜੀ ਆ। ਬੱਟ ਜੀ ਵੀ ਸਿੱਧੀ ਕਰਨੀ ਪੈਣੀ ਕਿਉਂਕਿ ਇੱਧਰੋਂ ਇੱਧਰ ਨੂੰ ਆ, ਇੱਧਰੋਂ ਥੋੜ੍ਹਾ ਜਿਹਾ ਆਪਾਂ ਇੱਧਰ ਨੂੰ ਆ। ਆਹ ਚੱਲ ਵਧੀਆ ਆ ਤਾਂ। ਤੇ ਗਿੱਲ ਗੁੱਲ ਵੀ ਪੂਰੀ ਵਧੀਆ, ਓਕੇ ਰਿਪੋਰਟ। ਭਰਨ ਲੱਗਿਆ ਹੋਇਆ ਦੁਬਾਰੇ ਮਸ਼ੀਨ ਨੂੰ। ਹੁਣ ਗੇੜਾ ਇੱਕ ਬੱਟ ਆਹ ਵਾਲੀ ਖਰਾਬ ਕਰਨੀ ਪੈਣੀ ਹੈ ਜਾਣੀ, ਕਿਉਂਕਿ ਇੱਧਰ ਨੂੰ ਆਊਗਾ ਗੇੜਾ। ਹੁਣ ਸਿੱਧਾ ਕਰਾਂਗੇ, ਦੋ ਗੇੜੇ ਲੱਗ ਗਏ, ਉੱਧਰੋਂ ਲਿਆਉਣ ਲੱਗੇ ਗੇੜਾ ਸਿੱਧਾ ਕਰਾਂਗੇ, ਇੱਕ ਬੱਟ ਕਰਾਂਗੇ ਖਰਾਬ ਆਪਾਂ, ਢਾਵਾਂਗੇ ਜਾਣੀ ਦੁਬਾਰੇ ਪਊਗੀ ਬੱਟ। ਇਹਦਾ ਬੰਦਾ ਡੰਡੇ 'ਚ ਬੜੀ ਢਿੱਲਾ, ਇੰਨਾ ਡੰਡਾ ਸਲਿੱਪ ਕਰਦਾ ਇੱਥੋਂ ਇੰਨਾ, ਇਹਦੇ 'ਚ ਉਹ ਹੈ ਨਹੀਂ, ਚੂੜੀ ਚਾੜੀ ਮਰੀ ਹੋਈ ਆ, ਇੰਨਾ ਡੰਡਾ ਭੱਜਿਆ ਫਿਰਦਾ ਅੱਗੇ ਪਿੱਛੇ। ਕੰਟਰੋਲ ਆਹੀ ਆਹੀ ਪੰਗਾ ਪੈਂਦਾ, ਕੰਟਰੋਲ ਦਾ ਪੰਗਾ ਪੈ ਜਾਂਦਾ ਦੂਜੇ ਟਰੈਕਟਰਾਂ ਦਾ। ਆਪਣੇ ਲੀਵਰ ਜੇ ਹੋਰ ਹਿਸਾਬ ਦੇ, ਹੋਰ ਹਰੇਕ ਹਰੇਕ ਟਰੈਕਟਰ ਦਾ ਅਲੱਗ ਅਲੱਗ ਹੁੰਦਾ ਨਾ। ਹੁਣ ਮੈਂ ਆਹ ਗੇੜਾ ਹੀ ਲਾਇਆ, ਕੰਟਰੋਲ ਬੰਨ੍ਹਦੇ ਨਹੀਂ, ਹੁਣ ਕੰਟਰੋਲ ਜਿਹਾ ਸੈੱਟ ਆਇਆ ਮਾੜਾ ਜਿਹਾ, ਚੱਲਿਆ ਟਰੈਕਟਰ। ਨਹੀਂ ਬਾਹਲੀ ਡੂੰਘੀ ਚਲੇ ਜਾਂਦੀ ਆ ਤੇ ਨਹੀਂ ਫਿਰ ਬਾਹਲੀ ਉੱਚੀ ਆ ਜਾਂਦੀ ਆ ਮਸ਼ੀਨ ਵਿੱਚ ਵਿੱਚ। ਪਰ ਚਲੋ ਆਜੂ ਹੱਥ, ਇੱਕ ਦੋ ਗੇੜੇ ਹੋਰ ਲਾ ਕੇ ਸੈੱਟ ਆਜੂ। ਹਾਂ ਵੀ ਮਿੱਤਰੋ, ਬੀਜੀ ਜਾਂਦੇ ਆ ਵਧੀਆ ਚਲੋ, ਪਰ ਮੈਨੂੰ ਮਾੜਾ ਜਿਹਾ ਹੱਥ ਰੱਖਣਾ ਪੈ ਰਿਹਾ, ਮੇਰੇ ਤੋਂ ਆਹੀ ਨਹੀਂ ਸੈੱਟ ਆਈ ਇਹਦੀ। ਪਤਾ ਨਹੀਂ ਆ ਡੰਡਾ ਢਿੱਲਾ ਕਰਕੇ ਨਹੀਂ ਕੰਟਰੋਲ ਕਰਦੀ, ਖੁੱਭ ਜਾਂਦੀ ਆ ਲੈਫਟ ਕਦੇ ਕਦੇ, ਮਾੜਾ ਜਿਹਾ ਲੀਵਰ ਨੂੰ ਉਹ ਛੇੜਨਾ ਪੈਂਦਾ।
ਸਾਨੂੰ ਯਾਰ ਬੰਦੇ ਬਹੁਤ ਵਧੀਆ ਮਿਲਦੇ, ਟਰੈਕਟਰ ਸਾਰਿਆਂ ਨੂੰ ਆਉਂਦਾ ਇਹ, ਆਪੇ ਅੱਗੇ ਪਿੱਛੇ ਕਰੀ ਜਾਂਦੇ, ਨਹੀਂ ਤਾਂ ਹੱਥ ਕੰਮ ਨਹੀਂ ਬਾਹਲਾ ਹੁੰਦਾ, ਉਤਰੇ ਕਰਨਾ ਪੈਂਦਾ ਉਹਦੇ ਅੱਗੇ। ਦੋਨੋਂ ਲੀਵਰ ਇਕੱਠੇ ਜੇ ਬੰਨ ਕੇ ਵੀ ਸੈੱਟ ਆ ਗਏ, ਹੁਣ ਚੱਲੀ ਜਾਂਦਾ ਵਧੀਆ ਟਰੈਕਟਰ। ਕੰਮ ਖਰਾਬ ਹੋ ਗਿਆ ਮੇਰੇ ਵੀਰੋ, ਕੰਮ ਖਰਾਬ ਹੋ ਗਿਆ। ਆ ਇੱਥੋਂ ਟੁੱਟ ਗਿਆ ਜਿਹੜਾ ਇਹਦੇ ਵਿੱਚ ਰੂਲਾ ਬੈਲਟ, ਜਿਹੜੇ ਰੂਲੇ ਜਿਹੜਾ ਰੂਲਾ ਬੈਲਟ ਨੂੰ ਘੁਮਾਉਂਦਾ ਉਹ ਟੁੱਟ ਗਿਆ। ਮੈਸਤਰੀ ਬੁਲਾਇਆ ਸੀਗਾ, ਉਹ ਜਾਂਦੇ ਆ ਸਾਹਮਣੇ ਧੂੜਾ ਪੱਟੀ ਡੈਡੀ ਹੋਣੀ, ਮੈਸਤਰੀ ਬੁਲਾਇਆ ਸੀ ਉੱਤੇ ਉੱਥੇ ਇਹਨਾਂ ਨੂੰ ਵੀ ਫੋਨ ਕਰਕੇ ਦੇਖ ਲਿਆ, ਕਹਿੰਦੇ ਭਾਈ ਵੀ ਪੁਲੀ ਹੋਈ ਹੁੰਦੀ ਆ, ਪੁਲੀ ਗਈ ਟੁੱਟ। ਇੱਕ ਪਾਸੇ ਆਲੂ ਆਈ ਜਾਂਦੇ, ਇੱਕ ਪਾਸੇ ਆਲੂ ਆਉਣੋਂ ਹਟ ਗਏ। ਸੋ ਆਪਾਂ ਕੰਮ ਕਰਤਾ ਬੰਦ, ਖੜ ਗਿਆ ਕੰਮ, ਹੋ ਗਿਆ ਇਹਨੂੰ ਘੰਟਾ ਹੀ ਖੜਿਆ ਨੂੰ, ਦੋ ਵਜ ਚੱਲੇ, ਇੱਕ ਵਜੇ ਦੇ ਖੜੇ ਹੋਵਾਂਗੇ ਪੱਕਾ। ਬਾ ਹੁਣ ਮਸ਼ੀਨ ਲਾਉਣ ਲੱਗਿਆ ਮੈਸਤਰੀ, ਦੇਖੋ ਜਦੋਂ ਠੀਕ ਹੁੰਦੀ ਆ ਉਦੋਂ ਪਾਵਾਂਗੇ ਜਾਂ ਦੇਖਦੇ ਆ ਕੀ ਹਾਲ ਨਿਕਲਦਾ। ਲੋ ਵੀ ਮਿੱਤਰੋ, ਆਪਣਾ ਅੱਜ ਪ੍ਰੋਸੈਸ ਖੜ ਗਿਆ। ਅਭੀ ਬਾਈ ਜੀ ਫਿਰਦੇ ਨੇ ਚੰਗਾ, ਤੇ ਝੋਨਾ ਵੱਢਦੇ ਆ ਅੱਜ। ਹੁਣ ਮਸ਼ੀਨ ਤਾਂ ਕੱਲ੍ਹ ਨੂੰ ਠੀਕ ਹੋਊਗੀ ਸ਼ਾਇਦ, ਜਾਂ ਸ਼ਾਮ ਸ਼ੂਮ ਨੂੰ ਦੇਖਦੇ ਆ ਕਦੋਂ ਹੁੰਦੀ ਆ, ਫਿਰ ਬੀਜਾਂਗੇ ਆਲੂ। ਤੇ ਅੱਜ ਆਪਾਂ ਝੋਨਾ ਹੀ ਵੱਢਣਾ ਸੀਗਾ, ਦੇਖਦੇ ਆ ਇੱਧਰੋਂ ਟਰਾਲੀ ਨਹੀਂ ਵਿਹਲੀ ਹੋਣੀ ਆ, ਇਹ ਹੋਵੇ ਵਿਹਲੀ ਆਪਾਂ ਤਾਂ ਝੋਨਾ ਝਾਨਾ ਵੱਢਣਾ। ਖੜ ਗਿਆ ਕੰਮ, ਕੋਈ ਸੱਪ ਨਿਕਲ ਗਿਆ ਕੋਲ ਦੀ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਕੰਮ ਖੜਾ ਵਾ, ਜਮਾਂ ਹੀ ਕੰਮ ਖੜਿਆ ਹੈਗਾ। ਤੇ ਚਲੋ ਟਰੈਕਟਰ ਲਾਉਂਦੇ ਆ ਘਰੇ, ਆਪਣੇ ਵਾਲਾ ਚਲਿਆ ਗਿਆ ਘਰੇ, ਇਹ ਵੀ ਲਾਉਂਦੇ ਆ, ਦਬੜੀਆਂ ਨਾ ਕਰਾਉਂਦੇ ਆ ਅੱਜ ਕੰਮ ਕਾਰ ਮੇਰੇ ਵੀਰੇ। ਖੜ ਗਿਆ ਕੰਮ ਅੱਜ, ਖਰਾਬ ਹੋ ਗਿਆ ਪਤੰਦਰ ਦਾ। ਤਿੰਨ ਕਿੱਲੇ ਮੰਨ ਲਓ ਵੀ ਤਿੰਨ ਕਿੱਲੇ ਰਹਿ ਗਏ ਬੀਜਣ ਵਾਲੇ ਅੱਜ। ਤੇ ਕੱਲ ਨੂੰ ਸਵੇਰੇ ਯਾਰ ਛੇ ਵਜੇ ਲੱਗਾਂਗੇ ਤੜਕੇ ਪਹਿਲੇ ਟਾਈਮ, ਕਿਉਂਕਿ ਕੱਲ ਨੂੰ ਕਿਸੇ ਹੋਰ ਦੀ ਬੁੱਕ ਆ, ਅਗਲਾ ਰੌਲਾ ਪਾਊ ਬਾਅਦ ਚੋਂ। ਪਹਿਲਾਂ ਪਹਿਲਾਂ ਚਾਰ ਪੰਜ ਘੰਟੇ ਬੀਜ ਕੇ ਨਾਲ ਦੀ ਨਾਲ ਆਪਾਂ ਕੱਢ ਦੇਵਾਂਗੇ। ਦੇਖਦੇ ਚਲੋ ਕੀ ਬਣਦਾ, ਦਿਖਾਉਂਦੇ ਆ ਹੁਣ ਨਾਲ ਦੀ ਨਾਲ। ਅੱਜ ਤਾਂ ਮਾੜੀ ਹੋ ਗਈ। ਹਾਂਜੀ, ਸਾਢੇ ਚਾਰ ਹੋ ਗਏ, ਕੰਬਾਈਨ ਆ ਗਈ, ਦਬੜੀਏ ਦੇ ਵੱਢਣ ਲੱਗੇ ਆ ਅੱਜ ਝੋਨਾ। ਟਰਾਲੀ ਪਾਈ ਹੋਈ ਆ, ਬਸ ਚੱਲਦੇ ਆ ਖੇਤ ਸਰਾਭੇ ਵੱਢਣਾ ਜਾਣੀ, ਤੇ ਚੱਲਦੇ ਆ ਸਰਾਭੇ ਵੱਲ ਨੂੰ, ਵੱਢਦੇ ਆ ਝੋਨਾ ਇਹਦਾ ਅੱਜ, ਬਣਾਉਂਦੇ ਆ ਝੋਨਾ ਅੱਜ, ਵੱਢਦੇ ਤਾਂ ਕੀ ਬਣਾਉਂਦੇ ਆ ਝੋਨਾ। ਮੈਂ ਇੱਥੇ ਪਹੁੰਚਿਆ ਦੌੜੀ ਦਾ ਝੋਨਾ ਵਢਾਉਣ ਨੂੰ, ਉਹ ਆ ਗਈ ਮਸ਼ੀਨ ਆ, ਸਕੂਟਰੀ ਵਾਲਾ ਹਾਰਨ ਮਾਰੀ ਜਾਂਦਾ ਕਿ ਮਸ਼ੀਨ ਹੁਣ ਨਿਕਲਦੀ ਨਿਕਲੂਗੇ ਪਾਸੇ। ਮੈਂ ਦਵੜੇ ਝੋਨਾ ਵਢਾਉਣ, ਉਧਰੋਂ ਆਪਣੇ ਮਸ਼ੀਨ ਆ ਗਈ, ਆਪਣੇ ਹੋਰ ਵੱਢਦੀ ਹੁੰਦੀ ਆ, ਤੇ ਉਹੀ ਇਹਨਾਂ ਦੇ ਆ ਵੱਢਦੀ ਆ, ਇਹ ਮੈਂਬਰ ਦੇ ਮਾਮੇ ਦੀ ਮਸ਼ੀਨ। ਤੇ ਉਧਰੋਂ ਆਪਣੇ ਮਸ਼ੀਨ ਆ ਗਈ, ਹੁਣ ਟਰੈਕਟਰ ਖੜਾ ਕੇ ਇਥੋਂ ਚੱਕ ਕੇ ਸਾਧਨ ਜਾਂਦੇ ਆ, ਆਪਾਂ ਹੋਰ ਵੱਢਦੇ ਆ। ਟਰਾਲੀ ਆਪਣੀ ਇੱਥੇ ਆ, ਤੇ ਆਪਾਂ ਜਰਾ ਹੋਰ ਟਰਾਲੀ ਵੱਢਦੇ ਆ ਉੱਥੋਂ, ਕੋਈ ਹੋਰ ਨਾ ਵੱਢਦੇ ਆ। ਹੁਣ ਕਰਦੇ ਆ ਕਾਰਵਾਈ। ਆਲੂ ਵਾਲੀ ਟਰਾਲੀ ਪਾਈ ਸੀ ਇਹਦੇ ਪਿੱਛੇ, ਤੇ ਟਰਾਲੀ ਮੈਂ ਕੱਢਤੀ, ਮੈਂ ਕਿਹਾ ਆਹੀ ਲੈ ਚੱਲਦੇ ਆ ਟਰੈਕਟਰ। ਵੈਸੇ ਤਾਂ ਮਹਿੰਦਰਾ ਟਰੈਕਟਰ ਲੈ ਕੇ ਟਰਾਲੀ ਉੱਥੇ ਪਹੁੰਚ ਗਿਆ, ਤੇ ਮੈਂ ਕਿਹਾ ਖੋਬ ਖੂਬ ਜਾਂਦੀ ਹੁੰਦੀ ਆ ਕਈ ਵਾਰੀ, ਖੇਤ ਖੂਤ ਗਿੱਲਾ ਹੁੰਦਾ, ਵੀ ਟਰਾਲੀ ਭਰ ਕੇ ਕੱਢਣੀ ਆ, ਵੀ ਇਹੀ ਲੈ ਚੱਲਦੇ ਆ, ਇਹਦੇ ਪਿੱਛੇ ਪਾਲਾਂਗੇ ਪਹਿਲਾਂ ਹੀ ਖੱਜਲ ਹੋਣ ਨਾਲੋਂ। ਡਾਕੂ ਖੜਾ ਖੇਤ, ਡਾਕੂ ਟਰੈਕਟਰ, ਉਹਦਾ ਨਾਮ ਹੀ ਡਾਕੂ ਰੱਖਿਆ ਹੋਇਆ ਮੈਂਬਰ ਵਾਲੇ ਦਾ। ਉਹ ਮੈਨੂੰ ਆਇਆ ਵੀ ਬਾਅਦ ਚੋਂ ਖੱਜਲ ਹੁੰਦੇ ਫਿਰਾਂਗੇ, ਪਹਿਲਾਂ ਹੀ ਇਹਦੇ ਨਾਲ ਵੱਢ ਲੈਂਦੇ ਆ, ਵਿਹਲੇ ਹੀ ਖੜਾ ਟਰੈਕਟਰ ਦਾ ਕਰਨਾ ਕੀ ਆ। ਮਸ਼ੀਨ ਆਉਂਦੀ ਆ ਬਸ, ਪਤਾ ਨਹੀਂ ਕੀ ਬਣਦਾ ਬਣਦਾ, ਦੇਖਦੇ ਆ। ਚਲੋ ਤੁਸੀਂ ਝੋਨਾ ਵੱਢਣ ਦਾ ਟਾਈਮ ਦੇਖ ਲਓ, ਦੇਖੋ ਸਾਹਮਣੇ ਸੂਰਜ ਦੇਵਤਾ ਗਿਆ, ਸਾਢੇ ਪੰਜ ਹੋ ਗਏ। ਸਾਨੂੰ ਆਇਆ ਵੀ ਇੱਕ ਅੱਧੀ ਟਰਾਲੀ ਭਰ ਲਈਏ, ਵੀ ਕੱਲ ਨੂੰ ਮਲਚਰ ਮਾਰ ਕੇ, ਕੱਲ ਨੂੰ ਮਲਚਰ ਬੋਕਾ, ਪਰਸੋਂ ਨੂੰ ਪਲਟਾਵੇਂ ਬੋਕਾ, ਵੀ ਚੱਲ ਇੱਕ ਟਰਾਲੀ ਭਰੀਏ ਹੁਣ, ਇੱਕ ਟਰਾਲੀ ਸਵੇਰੇ ਭਰ ਲਾਂਗੇ, ਕੰਮ ਤੁਰੂਗਾ। ਕੱਲ ਨੂੰ ਮਲਚਰ ਵੱਜ ਜੂ ਪਿੱਛੇ ਹਨਾ, ਤੇ ਰਾਤ ਨੂੰ ਰੋਟਾਵੀਟਰ ਮਾਰ ਕੇ ਫਿਰ ਪਰਸੋਂ ਨੂੰ ਉਹ ਹੋ ਜੂਗਾ, ਪਲਟਾਵੇਂ ਵੱਜ ਜਾਣਗੇ, ਫਿਰ ਆਲੂ ਚੱਲ ਬੀਜੇ ਜਾਣਗੇ। ਕੱਲ ਨੂੰ ਆਲੂ ਬੀਜਣੇ ਆ ਤੜਕੇ ਨਾਲੇ, ਕੱਲ ਨੂੰ ਉਧਰ ਵੀ ਇੱਧਰ ਵੀ ਦੋਨੇ ਪਾਸੇ ਹੋ ਜਾਣਾ। ਉਹ ਖੜਾ ਟਰੈਕਟਰ ਡਾਕੂ ਟਰਾਲੀ ਬਾਈ, ਉਹ ਝੋਨਾ ਵੱਢਣਾ ਆਪਾਂ ਸਾਹਮਣੇ ਵਾਲਾ। ਇਹ ਆਹ ਵਾਲਾ ਛੱਬੀ ਮੱਕੀ ਸੀਗੀ ਇੱਥੇ ਪਹਿਲਾਂ, ਮੱਕੀ ਚੋਂ ਬਾਹਰ ਛੱਬੀ ਲਾਈ ਹੋਈ ਆ। ਉਹ ਵੀ ਖੜਾ ਛੱਬੀ ਵਾਲੇ, ਉਹ ਵੀ ਵੱਢਣਾ ਆ, ਪਨੀਰੀ ਵਾਲੀ ਥਾਂ ਤੇ ਸੀਗਾ। ਤੇ ਆਉਂਦੀ ਆ ਕੰਬਾਈਨ, ਉਹ ਉੱਥੇ ਸੀਗੀ, ਦੇਖੀ ਹੋਣੀ, ਆ ਜਾਂਦੀ ਇੱਕ ਦੋ ਮਿੰਟ ਦੇ ਵਿੱਚ। ਚੱਲ ਵੱਢ ਲਾਂਗੇ ਜਿੰਨਾ ਕੁ ਵੱਢਿਆ, ਇੱਕ ਟਰਾਲੀ ਵੀ ਭਰ ਜੇ ਬੱਲੇ ਆ। ਇੱਥੇ ਦੋ ਟਰਾਲੀਆਂ ਹੋਣੀਆਂ, ਤਿੰਨ ਕਿੱਲੇ ਆ ਆਪਣੇ, ਤਿੰਨ, ਆਹੋ ਦੋ ਟਰਾਲੀਆਂ ਦਾ ਬੜੇ ਆਰਾਮ ਨਾਲ ਆ ਜਾਣਾ। ਆਪ ਦੋ ਗੇੜਿਆਂ 'ਚ ਆ ਜਾਣਾ ਬੜੇ ਆਰਾਮ ਨਾਲ, ਇੱਕ ਅੱਜ ਇੱਕ ਸਵੇਰੇ। ਡਾਕੂ ਭੇਜਤਾ ਵਿਹਲਾ ਕਰਕੇ ਆਪਾਂ, ਤੇ ਉਹੀ ਇਹਦੇ ਮਗਰ ਪਾਲੀ ਆ ਟਰਾਲੀ। ਪੜਦੇ ਆਉਂਦੀ ਆ ਕੰਬਾਈਨ ਵੀ, ਉਹ ਉੱਥੇ ਕਾ ਗਈ। ਇਹ ਦਿਖਣ ਲੱਗੀ ਨਹੀਂ ਵੈਸੇ ਹਲੇ, ਆਵਾਜ਼ ਸੁਣਨ ਲੱਗ ਗਈ, ਘੂੰ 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 ਘੂੰ। ਉਹ ਆ ਗਈ, ਆ ਗਈ, ਬਸ ਆ ਗਈ। ਥੋੜਾ ਹੀ ਵੱਢਿਆ ਜਾਊਗਾ, ਤਰੇਲ ਪੈਣ ਲੱਗ ਜਾਣੀ ਆ। ਤਰੇਲ ਗਿਆ ਸੂਰਜ, ਬਸ ਤਰੇਲ ਦਾ ਕੰਮ ਟਾਈਮ ਸ਼ੁਰੂ ਹੀ ਆ। ਚਲੋ ਬਾਬਾ ਮਿਹਰ ਕਰੇ, ਵਢਾਈ ਫੇਰ ਸ਼ੁਰੂ। ਬਾਈ ਤੋਂ ਬਾਅਦ ਆਪਾਂ ਲੈ ਲਿਆ ਕੰਮ, ਆਹ ਵੱਢੇ ਗਏ ਅੱਜ, ਚਲ ਆਹ ਬਸ ਵਧੀਆ। ਉਸ ਤੋਂ ਬਾਅਦ ਚੋਂ ਆਹ ਵੀ ਸ਼ਾਇਦ ਵੱਢੇ ਜਾਊ ਕੱਲ ਨੂੰ, ਚੱਲ ਵੱਢਿਆ ਜਾਊਗਾ। ਤੇ ਉਧਰ ਰਹਿ ਗਏ ਆਪਣਾ ਕੀਲਾ ਖੰਡੀ ਰਹਿ ਗਿਆ, ਉਸ ਤੋਂ ਬਾਅਦ ਤਾਂ ਖਿੱਚ ਲਿਆ ਕੰਮ ਬਸ, ਕੌਣ ਨਹੀਂ ਰਹਿ ਗਿਆ ਇਸ ਤੋਂ ਬਾਅਦ ਤਾਂ। ਆਹ ਲਾਈਏ ਬੰਗਾ ਹੈ ਨਹੀਂ ਇਹਦਾ, ਇੱਕ ਰੱਸਾ ਰੁੱਸਾ ਪਾਉਂਦੇ ਆ ਚੱਲ। ਵਾਹ ਜੀ ਵਾਹ, ਮੈਨੂੰ ਲੱਗਦਾ ਟਰਾਲੀ ਥੋੜਾ ਹੀ ਪੂ ਮਾਲ, ਤੇਰਾਂ ਫੁੱਟੀ ਆ ਇਹ। ਇੱਕ ਇਹਦੇ ਬੈੱਡ ਬਹੁਤ ਛੋਟੇ ਆ, ਆਹ ਛੋਟੀ ਆ, ਮਾਲ ਤਾਂ ਘੱਟ ਲੈ ਕੇ ਆਂਦੀ ਆ, ਦੋ ਕਿੱਲੇ ਥੱਲੇ ਆਪਣੇ ਜੇ ਢਾਈ ਲੈ ਜਾਂਦੀ ਆ, ਇਹ ਦੋ ਦੋ ਥੱਲੇ ਲੈ ਕੇ ਆਂਦੀ ਆ ਮਾੜਾ ਮੋਟਾ। ਇਹ ਨਹੀਂ ਪਤਾ ਦੋ ਲੈ ਜਾਂਦੀ, ਦੋ ਤਾਂ ਲੈ ਕੇ ਜਾਂਦੀ ਹੋਊਗੀ। ਚੱਲ ਇੰਨਾ ਵੱਢਿਆ ਵੀ ਨਹੀਂ ਜਾਣਾ ਹੈਗਾ, ਤਰੇਲ ਪੈਣ ਲੱਗ ਗਈ ਬਸ, ਹੁਣ ਥੋੜਾ ਕੁ ਵੱਢਿਆ ਜਾਊਗਾ, ਚਾਹੇ ਅੱਧੀ ਕਰਕੇ ਕਢਾ ਲਈ, ਚਾਹੇ ਭਰ ਕੇ ਕਢਾ ਲਈ, ਜਿਵੇਂ ਮਰਜ਼ੀ ਕਰ ਲਈਏ। ਆਹ ਰੇ ਆਲੂ ਆਪਣੇ ਅਸੀਂ ਨਾ ਆਹ ਟਰਾਲੀ ਦੇ ਪਿੱਛੇ ਇੱਕ ਹੀ ਬੰਗਾ ਉੱਤੇ ਵਿਚਾਲੇ ਰੱਸੇ ਰੱਸਾ ਪਾਉਣਾ ਪਿਆ, ਬੰਗਾ ਗੁੰਮ ਗਿਆ ਇਹਦੇ, ਇੱਕ ਬੰਗਾ ਗੁੰਮ ਗਿਆ, ਯਾਨੀ ਦੋ ਹੁੰਦੇ ਪਿੱਛੇ। ਤੇ ਅਸੀਂ ਯਾਰ ਰੱਸਾ ਰੁੱਸਾ ਪਾਈ ਜਾਂਦੇ ਪਿੱਛੇ, ਪੱਲੜ ਠੀਕ ਕਰਦੇ ਜਾਨੂੰ ਤਾਂ ਦਿਨ ਡਿੱਗ ਪਿਆ, ਸੂਰਜ ਸਾਰੇ ਜਮਾ ਹੀ ਗਿਆ ਟਾਈਮ, ਦਿਨ ਛੋਟੇ ਹੋ ਗਏ ਨਾ, ਛੇ ਵਜੇ ਆ। ਚੱਲ ਬੜੀ ਗੰਦੀ ਹੋਈ ਪਈ ਆ, ਬੁਰੇ ਹਾਲ ਕਰਤੇ ਘੜੀ ਦੇ ਵੀ, ਚੌਵੀ ਘੰਟੇ ਤਾਂ ਲੱਗੀ ਰਹਿੰਦੀ ਹੈ ਵਿਚਾਰੀ ਯਾਰ। ਥੱਲੇ ਉਹਨੂੰ ਹਾਲ ਮੈਂ ਪਿਛਲੇ ਵਲੌਗ 'ਚ ਦਿਖਾਏ ਵੀ ਸੀਗੇ ਇੱਕ 'ਚ, ਆਹ ਦੇ ਥੱਲੇ ਨਿਸ਼ਾਨ ਪਿਆ ਹੋਇਆ ਘੜੀ ਦਾ। ਤੇ ਉਹ ਫਿਰ ਆਈਂ ਮੈਂ ਕਿਹਾ ਹੁਣ ਇੱਕ ਅੱਧਾ ਡੈਗ ਹੋਰ ਪਾ ਕੇ, ਇੱਕ ਦੋ ਡੈਗ ਹੋਰ ਪਾ ਕੇ ਬੰਦ ਕਰ ਦਿੰਦੇ ਆ ਮਸ਼ੀਨ, ਤਰੋਲੇ ਬਾ ਤਰੇਲ 'ਚ ਵੱਢਣ ਦਾ ਫਾਇਦਾ ਨਹੀਂ ਤਾਂ ਇਹ ਮੰਡੀ ਆਈਂ ਪਿਆ ਰਹਿ ਜਾਣਾ। ਹਾਲੇ ਪਹਿਲਾਂ ਵਾਲਾ ਝੋਨਾ ਆਪਣਾ ਮੰਡੀ ਪਿਆ ਵਾ ਬਈ, ਇੰਨੇ ਬੁਰੇ ਹਾਲ ਆ ਮੰਡੀਆਂ 'ਚ, ਰੋਜ਼ ਬੰਦਾ ਪੈਂਦਾ ਉੱਥੇ ਇੱਕ। ਅੱਜ ਕਹਿੰਦੇ ਆ ਸ਼ਾਇਦ ਵੀ ਅੱਜ ਕੰਡਾ ਲਾਵਾਂਗੇ ਭਾਈ, ਵੀ ਅੱਜ ਚੱਕਾਂਗੇ ਉਹ ਝੋਨੇ ਨੂੰ। ਪਹਿਲਾਂ ਜਿਹੜਾ ਝੋਨਾ ਵਿਕਿਆ ਆਪਣਾ ਉਦੋਂ ਪਹਿਲਾਂ ਜਿਹੜਾ ਇਦੂ ਵੀ ਪਹਿਲਾਂ ਵੱਢਿਆ ਹੀ ਆਪਾਂ ਇਹਦਾ ਨਾਲ ਟਰਾਲੀ ਨਾਲ ਲੈ ਕੇ, ਉਹਦੇ ਹਲੇ ਪੇਮੈਂਟ ਨਹੀਂ ਆਈ। ਉਹਨੂੰ ਕੰਡਾ ਲੱਗੇ ਨੂੰ ਵਿਕੇ ਨੂੰ ਕਿੰਨੇ ਦਿਨ ਹੋ ਗਏ, ਉਹਦੀ ਪੇਮੈਂਟ ਹੀ ਨਹੀਂ ਆਈ ਹਲੇ ਤੱਕ, ਕੋਈ ਵੀ ਝੋਨੇ ਦੀ ਪੇਮੈਂਟ ਨਹੀਂ ਆਈ ਹੈਗੀ। ਤੇ ਹਾਰਨ ਵੱਜ ਗਿਆ, ਟਣ ਟਣ ਹੋ ਗਿਆ। ਇੱਕ ਡੈਕ ਹੁਣ ਪਾ ਲਿਆ, ਇੱਕ ਹੋਰ ਪਾ ਕੇ ਕਹਿ ਦਾਂਗੇ ਭਾਈ ਬਸ ਇਦੋਂ ਉੱਤੇ ਨਹੀਂ, ਹੁਣ ਹਨੇਰਾ ਹੋ ਗਿਆ, ਕੋਈ ਫਾਇਦਾ ਨਹੀਂ। ਚਾਨਣਾ ਦੇਖੋ ਤੁਸੀਂ ਮੂਹਰੇ ਯਾਰ, ਕਰਾਂ ਇੱਕ ਨੰਬਰ ਚਾਨਣਾ ਜਿਹੜੀਆਂ ਮੂਹਰੇ ਲਾਈਆਂ ਹੋਈਆਂ। ਚੱਲ ਤੇ ਕੱਲ ਨੂੰ ਆਲੂ ਬੀਜਾਂਗੇ, ਮਸ਼ੀਨ ਆਪਾਂ ਨੂੰ ਮਿਲ ਜਾਣੀਆਂ, ਦਿਖਾਵਾਂਗੇ ਸਾਰਾ ਕੁਝ। ਅੱਜ ਲਈ ਇੰਨਾ ਕੁ ਆਹ ਵੱਢ ਵੁੱਢ ਕੇ ਚੱਲ ਦੇਖਦੇ ਆ, ਉਦੋਂ ਬਾਅਦ ਨਾ ਵੀ ਆਰਾਮ ਕਰਦੇ ਆ, ਬਸ ਮੁੱਕ ਦੀ ਗੱਲ। ਇਹ ਮਿੱਤਰੋ ਹਨੇਰਾ ਹੋ ਗਿਆ ਫੁੱਲ, ਉਹ ਵੱਢਣ ਨੂੰ ਫਿਰਦੇ ਹੀ ਆ, ਖੜੀ ਆ ਮਸ਼ੀਨ। ਮੈਂ ਤਾਂ ਇੱਥੋਂ ਡੈੱਗ ਪਵਾ ਕੇ ਮੈਂ ਕਿਹਾ ਮੈਂ ਲੈ ਕੇ ਚੱਲਿਆ। ਉਹ ਚੱਲ ਬੰਦੇ ਭਗਤ ਨੇ, ਕਹਿੰਦੇ ਵੀ ਸਵੇਰੇ ਸਾਡਾ ਹੋਰ ਨੰਬਰ ਆ ਕਹਿੰਦੇ। ਮੈਂ ਕਿਹਾ ਵੀ ਆਹ ਟਾਈਮ ਆਏ ਲੇਟ ਨੇ ਪਤੰਦਰ, ਹੋਰ ਕੁਝ ਨਹੀਂ, ਜੇ ਆਪਣੇ ਟਾਈਮ ਨਾਲ ਆ ਜਾਂਦੇ ਵੱਢਿਆ ਗਿਆ ਸੀਗਾ। ਤੇ ਮੈਂ ਕਿਹਾ ਹੁਣ ਤੁਸੀਂ ਲੇਟ ਹੋ ਬਾਈ, ਸਵੇਰੇ ਵੱਢ ਕੇ ਜਾਓ ਜਿਵੇਂ ਮਰਜ਼ੀ, ਆਪਣੇ ਪਹਿਲੇ ਟਾਈਮ ਆ ਦੇ ਨਾ। ਆਹ ਦੇਖੋ ਲੈ, ਟਾਇਰਾਂ ਦੀ ਪਤਾ ਲੱਗਦਾ ਤੇਲ ਦਾ। ਬਾਏ ਬਾਏ ਕਰਤਾ ਮਸ਼ੀਨ ਨੂੰ ਅੱਜ। ਅੱਜ ਤਾਂ ਬਾਈ ਖੱਜਲ ਹੀ ਹੋਏ, ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਲਿਆ ਤੜਕੇ ਅੱਜ। ਨਾ ਆਲੂਆਂ ਦਾ ਕੰਮ ਹੋਇਆ ਅੱਜ ਹਨਾ, ਆਲੂ ਵੀ ਵਿੱਚ ਵਿਚਾਲੇ ਰਹੇ, ਝੋਨਾ ਮਸ਼ੀਨ ਖੋਹ ਗਈ ਉੱਥੇ। ਨਹੀਂ ਆਪਣਾ ਟਾਈਮ ਨਾਲ ਨੰਬਰ ਸੀਗਾ ਆਪਣੇ, ਇਹਨਾਂ ਨੇ ਚਾਰ ਚੂਰ ਕੁ ਵਜੇ ਆ ਜਾਣਾ ਸੀਗਾ, ਮੂਹਰੇ ਤਿੰਨ ਚਾਰ ਕਿੱਲੇ ਵੱਢਣ ਵਾਲੇ ਸੀ ਗਣੀ। ਪਹਿਲਾਂ ਕਹਿੰਦਾ ਖੇਤ ਚ ਖੋਵੀ, ਉਦੋਂ ਬਾਅਦ ਖੇਤ ਤੋਂ ਬਾਹਰ ਕੱਢਣ ਲੱਗੇ ਚਰੀ ਚ ਖੋਹ ਗਈ ਮਸ਼ੀਨ, ਚਰੀ ਵੱਢੀ ਹੋਈ ਗਣੀ ਕੀ ਗੱਲਾਂ ਹੀ ਥੱਲੇ ਉੱਥੇ ਖੋਹ ਗਈ। ਕਹਿੰਦਾ ਕਟਰ ਲਾ ਕੇ ਕੱਢੀ ਆ ਖਣੀ, ਕੀ ਕਰਿਆ ਕੀ ਨਹੀਂ। ਉਧਰੋਂ ਆਉਂਦੀ ਆਉਂਦੀ ਮਸ਼ੀਨ ਲੇਟ ਹੋ ਗਈ, ਨਾ ਝੋਨੇ ਦਾ ਨਿਬੜਿਆ। ਅੱਜ ਤਾਂ ਦਹਿਣੀ ਉਹ ਸੀਗਾ ਕਲਹਿਣਾ ਪਤੰਦਰ ਦਾ, ਸਾਰੇ ਕੰਮ ਅੜੇ। ਚਲੋ ਕੋਈ ਨਹੀਂ, ਹੋ ਜੂ ਸਾਰਾ ਕੁਝ ਟਾਈਮ ਦੇ ਨਾਲ। ਚੱਲ ਕੱਲ੍ਹ ਨੂੰ ਝੋਨਾ ਵੀ ਵੱਢਿਆ ਜਾਊਗਾ, ਕੱਲ੍ਹ ਨੂੰ ਇਹ ਖੇਤ ਵੀ ਤਿਆਰ ਹੋਣੇ ਸ਼ੁਰੂ ਹੋ ਜਾਣਗੇ। ਕੱਲ੍ਹ ਨੂੰ ਇਕੱਠੇ ਹੀ ਕੰਮ, ਕੱਲ੍ਹ ਨੂੰ ਝੋਨਾ ਵੱਢਣਾ, ਠੀਕ ਆ। ਦੂਜੇ ਨੰਬਰ ਤੇ ਆਲੂ ਬੀਜਣੇ ਆ, ਪਹਿਲੇ ਨੰਬਰ ਤੇ ਆਲੂ ਬੀਜਣੇ, ਆਲੂ ਤੜਕੇ ਬੀਜਣ ਲੱਗ ਜਾਣੇ, ਦੂਜੇ ਨੰਬਰ ਤੇ ਝੋਨਾ ਵੱਢਣਾ, ਤੀਜੇ ਨੰਬਰ ਤੇ ਆਹ ਖੇਤ ਤਿਆਰ ਕਰਨਾ। ਕੱਲੀ ਜਿੰਦ ਨੂੰ ਸੌ ਸਿਆਪੇ, ਉੱਤੋਂ ਬੇਸ਼ੱਕ ਕਰਦੇ ਮਾਪੇ ਐ। ਚੱਲ ਬਾਬਾ ਮਿਹਰ ਰੱਖੇ, ਤਕੜਿਆਂ ਕਰ ਲਿਆਂਗੇ, ਰਲ ਮਿਲ ਕੇ ਚੱਲੀ ਜਾਂਦਾ ਕੰਮ, ਖਿੱਚੀ ਜਾਂਦੇ ਆਂ। ਆਪਾਂ ਤਾਂ ਖੜਾਤਾ ਟਰੈਕਟਰ ਆ ਦੇ ਸਾਹਮਣੇ, ਦੌੜੀ ਕੇ ਦੇਖਦੇ ਆ ਕੀ ਕਰਦੇ ਆ, ਜਾ ਕੇ ਖੇਤ ਦੇਖਦੇ ਆ ਉਹਦੇ। ਮੈਨੂੰ ਲੱਗਦਾ ਹੋ ਗਏ ਵਿਹਲੇ। ਵੀ ਆਹ ਹੁੰਦੀ ਆ ਕੰਬਾਈਨ ਹਰੇ ਰੰਗ ਵਾਲੀ, ਆਹੀ ਆ ਜੀ, ਆਹੀ ਆ। ਹੋ ਗਏ ਵਿਹਲੇ, ਨਿਬੜ ਗਿਆ। ਚਲੋ ਇੱਧਰ ਵੀ ਲੱਗਦਾ ਮੈਨੂੰ, ਬਾਕੀ ਦੇਖਦੇ ਆ। ਚਲੋ ਨਹੀਂ ਮੁੜਿਆ ਹੋਵੇਗਾ। ਮੈਂ ਮੈਂ ਵੀ ਫੋਨ ਨਹੀਂ ਕੀਤਾ ਹੈਗਾ, ਉੱਠ ਕੇ ਉਵੇਂ ਹੀ ਆ ਗਿਆ। ਮੈਂ ਚੱਲ ਇਹਨਾਂ ਕੋਲ ਹੀ ਦੇਖ ਲੈਂਦੇ ਆਪਣਾ ਤਾਂ ਨਿਬੜਿਆ ਹੁਣ। ਨਹੀਂ ਬਈ ਨਹੀਂ ਮੁੰਡਿਓ, ਆਹ ਫਿਰਦੀ ਆ ਕੰਬਾਈਨ ਤਾਂ ਮੈਨੂੰ ਭੁਲੇਖਾ ਹੀ ਲੱਗ ਗਿਆ। ਆਹ ਫਿਰਦਾ ਟਰੈਕਟਰ, ਉਹ ਫਿਰਦੀ ਆ ਕੰਬਾਈਨ, ਖੜਾਤੀ। ਵਾਹ ਜੀ ਵਾਹ। ਲੈ ਇਹਨੇ ਤਾਂ ਪਤੰਦਰ ਨੇ ਕੁਝ ਵੀ ਨਹੀਂ ਵੱਢਿਆ, ਇਦੋਂ ਵੱਧ ਤਾਂ ਆਪਾਂ ਵੱਢ ਗਏ। ਇਹ ਕਹਿੰਦਾ ਤਿੰਨ ਡੈਗੀ ਪਏ ਆ ਟਰਾਲੀ 'ਚ ਇਹਨਾਂ ਦਾ। ਆਏ ਆ ਨਾ, ਆਪਣੇ ਵਾਲਾ ਸੀਗਾ ਛੱਬੀ ਤੇ ਇਹਦਾ ਸੀਗਾ ਇੱਕ ਸੌ ਦਸ, ਮੈਂ ਕਹਿੰਦਾ ਸ਼ਾਇਦ ਆਹੋ ਇੱਕ ਸੌ ਦਸ ਆ, ਪਤਾ ਨਹੀਂ ਕਿਹੜਾ ਯਾਰ ਹੋਰ ਆ ਵੀ ਇਹ ਭਾਰੇ ਵਾਲਾ। ਛੱਬੀ ਦਾ ਤੇਜੀ ਤੇਜੀ ਵੱਢ ਦਿੰਦੇ, ਇਹਦਾ ਹੌਲੀ ਹੌਲੀ ਵੱਢਿਆ ਜਾਂਦਾ। ਹੁਣ ਤਾਂ ਕੀ ਦੇਖਣਾ ਥੱਲੇ, ਖਾਲੀ ਆ ਟਰਾਲੀ, ਤਿੰਨ ਡੈਕ ਪਏ ਆ ਯਾਰ ਬਸ। ਆਹ ਮਾੜਾ ਮੋਟਾ ਜਿਹਾ ਵੱਢਿਆ ਲਾ ਲਓ ਇੱਥੇ, ਹੋਰ ਝੋਨਾ ਖੜਾ ਸਾਈਡ ਤੇ, ਦੋ ਤਿੰਨ ਗੇੜੇ ਲੱਗੇ ਹੋਣਗੇ, ਤਿੰਨ ਡੈਕ ਭਰੇ, ਟਰਾਲੀ ਕਰਤੀ ਵਿਹਲੀ ਆ, ਮਤਲਬ ਹੋ ਗਿਆ ਹੁਣ ਵਿਹਲਾ, ਚੱਲਿਆ ਘਰ ਨੂੰ। ਕੰਬਾਈਨ ਵਾਲੀ ਇੱਥੇ ਇੱਥੇ ਪੈ ਜਾਣਾ ਕੰਬਾਈਨ ਵਾਲਿਆਂ ਨੇ, ਆਹੀ ਸਵੇਰ ਨੂੰ ਫੇਰ ਵੱਢਣਾ ਇਹਨੇ। ਤਰੇਲ ਦਾ ਵੀ ਪੰਗਾ, ਚੱਲ ਕੋਈ ਨਹੀਂ। ਚਲੋ ਠੀਕ ਆ ਬਾਬਿਓ, ਤੁਹਾਨੂੰ ਵੀ ਮਿਲਦੇ ਆ ਤੜਕੇ ਨੂੰ। Okay bye.